ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਰਕਾਰਾਂ ਨੂੰ ਜਗਾਉਣ ਦੇ ਵਿੱਚ ਮੈਂ ਅਸਫਲ ਰਿਹਾ ਵਾਂ। ਅੱਜ ਸੋਚਿਆ ਵੀ ਡੀਸੀ ਸਾਹਿਬ ਨੂੰ ਜਗਾ ਲਈਏ ਕੇਰਾਂ, ਕਿਉਂਕਿ ਵੱਡੇ ਸਮਾਜ ਸੇਵੀਆਂ ਨੇ 3 ਦਸੰਬਰ ਨੂੰ ਬੁੱਢਾ ਨਾਲਾ ਬੰਦ ਕਰਨ ਦਾ ਅਲਟੀਮੇਟ ਦਿੱਤਾ ਵਾ ਵੀ 3 ਦਸੰਬਰ ਪੱਕੀ ਡੇਟ ਆ। ਪਰ ਪੁਲਿਸ ਮੁਲਾਜ਼ਮ ਕੀ ਕਰਦੇ ਆ? ਕਬਾਬ 'ਚ ਹੱਡੀ ਪਾਉਂਦੇ ਆ। ਜਦੋਂ ਵੀ ਅਸੀਂ ਕੋਈ ਨੇਕ ਕੰਮ ਕਰਦੇ ਆ, ਸਾਨੂੰ ਚੁੱਕ ਕੇ ਪੁਲਿਸ ਥਾਣੇ ਲੈ ਜਾਂਦੇ ਆ, ਸਾਡੇ ਤੇ ਪਰਚੇ ਕੱਟ ਦਿੰਦੇ ਆ, ਸਾਨੂੰ ਜੇਲ੍ਹਾਂ 'ਚ ਡੱਕ ਦਿੰਦੇ ਆ। ਮੈਂ ਤਾਂ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਡੀਸੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਪੁਲਿਸ ਮੁਲਾਜ਼ਮ ਐਤਕੀਂ ਕਬਾਬ 'ਚ ਹੱਡੀ ਨਾ ਬਣਨ, ਕਿਉਂਕਿ ਆਹ ਲੋਕਾਂ ਦਾ ਮਸਲਾ ਵਾ, ਸਾਰੇ ਲੋਕਾਂ ਦਾ ਕੰਮ ਆ ਆਹ। ਡੀਸੀ ਦੇ ਬੱਚੇ ਵੀ ਸਾਫ਼ ਪਾਣੀ ਪੀਣਗੇ, ਪੁਲਿਸ ਮੁਲਾਜ਼ਮਾਂ ਦੇ ਬੱਚੇ ਸਾਫ਼ ਪਾਣੀ ਪੀਣਗੇ। ਵਾਤਾਵਰਨ ਨੂੰ ਬਚਾਉਣ ਦੀ ਲੜਾਈ ਆ, ਆਹ ਵੋਟਾਂ ਮੰਗਣ ਦੀ ਲੜਾਈ ਨਹੀਂ ਆ। ਇਸ ਕਰਕੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਵੀ ਬੰਦੇ ਭੇਜੋ ਕੇਰਾਂ, ਟਰਾਲੀਆਂ ਭੇਜੋ, ਕਿਉਂਕਿ ਅਸੀਂ ਗਰੀਬ ਆ। ਤੁਸੀਂ ਫਿਰ ਡੀਸੀ ਸਾਹਿਬ, ਡੀਸੀ ਸਾਹਿਬ ਹੀ ਹੋ ਕੇਰਾਂ, ਤੇ ਤੁਸੀਂ ਵੀ ਟਰਾਲੀਆਂ ਟਰੂਲੀਆਂ ਭੇਜੋ। 3 ਤਰੀਕ ਨੂੰ ਅਸੀਂ ਫੋਕਲ ਪੁਆਇੰਟ ਵਾਲਾ, ਜਿਵੇਂ ਸਮਾਜ ਸੇਵੀਆਂ ਨੇ ਆਖਿਆ ਵਾ, ਤਾਜਪੁਰ ਰੋਡ ਵਾਲਾ, ਉਹ ਬੰਦ ਕਰਾਂਗੇ, ਕਿਉਂਕਿ ਉੱਥੇ ਪਾਣੀ ਗੰਦਾ ਡਿੱਗ ਰਿਹਾ ਵਾ ਕੇਰਾਂ, ਉੱਥੋਂ ਅਸੀਂ ਬੰਦ ਕਰਾਂਗੇ ਕੇਰਾਂ। ਤੇ ਬਾਕੀ ਸਾਡੇ ਜਿਹੜੇ ਲੀਡਰ ਹੈਗੇ ਆ, ਉਹ ਯਾਤਰਾ ਕੱਢਦੇ ਫਿਰਦੇ ਆ। ਕਿਹੜੀ ਯਾਤਰਾ ਪਤਾ ਨਹੀਂ ਕੇਰਾਂ, ਲੋਕ ਯਾਤਰਾ ਪਤਾ ਨਹੀਂ, ਉਹ ਲੋਕ ਯਾਤਰਾ ਜਾਮ ਲਾਇਆ ਪਿਆ ludhiana ਦੇ ਵਿੱਚ। ਲੋਕਾਂ ਦਾ ਕੰਮ ਕੱਖ ਕੀਤਾ ਨਹੀਂ। 10 ਰੁਪਏ ਦੀ ਗ੍ਰਾਂਟ ਤੁਸੀਂ ਆਮ ਆਦਮੀ ਪਾਰਟੀ ਵਾਲੇ ਦਿੱਤੀ ਨਹੀਂ ਕੇਰਾਂ, ਤੇ ਤੁਸੀਂ ਯਾਤਰਾ ਕੱਢਦੇ ਫਿਰਦੇ ਹੋ। ਇਹ ਯਾਤਰਾ ਤਾਂ ਆਹ ਵਾ ਸਾਡੇ ਵਾਲੀ ਕੇਰਾਂ। ਉਦਣ ਆਓ ਟਰਾਲੀਆਂ ਲੈ ਕੇ ਤੁਸੀਂ ਕੇਰਾਂ। ਉਹ ਸਾਡਾ ਗੋਗੀ ਸਾਹਿਬ, ਉਹਨੇ ਤਾਂ ਨੀਂਹ ਪੱਥਰ ਤੋੜ ਕੇ ਹੱਥ ਖੜ੍ਹੇ ਕਰਤੇ ਸੀਗੇ। ਬਾਕੀ ਸਾਡੇ ਲੀਡਰਾਂ ਦਾ ਖੂਨ ਬਾਈ ਚਿੱਟਾ ਹੋ ਗਿਆ ਕੇਰਾਂ। ਪਹਿਲਾਂ ਲੱਤ ਮਾਰ ਕੇ ਡੀਸੀ ਦਫ਼ਤਰ ਵੜਦੇ ਸੀ ਕਈ, ਕਈ ਲਾਈਵ ਵੀ ਚੱਲਦੇ ਸੀਗੇ, ਲਾਈਵ ਹੋ ਕੇ ਭ੍ਰਿਸ਼ਟਾਚਾਰ ਕਹਿੰਦੇ ਸੀ, 2000 ਵਾਲਾ ਪਟਵਾਰੀ ਫੜ ਲਿਆ ਫਲਾਨਾ, ਉਹ ਵੀ ਉਹਨਾਂ ਦਾ ਨੈਟ ਵੀ ਖਤਮ ਹੋਇਆ ਫਿਰਦਾ ਵਾ। ਯਾਨੀ ਸਾਨੂੰ ਮੌਜੂਦਾ ਐਮਐਲਏ ਜਿਹੜੇ ਹੈਗੇ ਆ, ਉਹਨਾਂ ਦਾ ਯਕੀਨ ਨਹੀਂ ਰਿਹਾ। ਸਾਡਾ ਰਾਜਾ ਵੜਿੰਗ, ਰਾਜਾ ਵੜਿੰਗ ਜੀ, ਉਹ ਗਿੱਦੜਬਾਹੇ ਫਿਰਦੇ ਆ, ਕਹਿੰਦੇ ਮੈਂ ਲੁਧਿਆਣੇ ਦਾ ਪੁੱਤ ਆ, ਇੱਥੇ ਝੋਨਾ ਵਿਕਿਆ ਨਹੀਂ, ਉਹ ਉੱਧਰ ਵੋਟਾਂ ਮੰਗਦੇ ਫਿਰਦੇ ਆ। ਚਲੋ ਮੈਡਮ ਵੀ ਹਾਰ ਗਈ, ਬੜੇ ਅਫਸੋਸ ਦੀ ਗੱਲ ਆ, ਮੈਂ ਅਫਸੋਸ ਜ਼ਾਹਿਰ ਕਰਦਾ ਵਾਂ ਕੇਰਾਂ, ਤੇ ਅਸੀਂ ਦਰੀ ਵਿਛਾ ਕੇ ਬੈਠਾਂਗੇ ਵੀ ਹਾਰ ਗਈ ਕੇਰਾਂ। ਲੇਕਿਨ ਹੁਣ ਉਹ ਵੀ ਇੱਧਰ ਦੀਂਹਦੇ ਨਹੀਂ ਕੇਰਾਂ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰਾਂ, ਮੈਂ ਲੈ ਕੇ ਆਓ ਕੇਰਾਂ ਟਰਾਲੀਆਂ। ਤੁਸੀਂ ਤਾਂ ਜਿੱਤ ਗਏ ਹੋ, ਮੈਨੂੰ ਤਾਂ ਵੋਟਾਂ ਨਹੀਂ ਲੋਕਾਂ ਨੇ ਪਾਈਆਂ। ਲੁਧਿਆਣੇ ਦਾ ਤੁਸੀਂ ਕਹਿੰਦੇ ਸੀਗੇ, ਤੁਹਾਡੇ ਵੀ ਲੱਗਦਾ ਪੋਸਟਰ ਲਾਉਣੇ ਪੈਣੇ ਆ ਵੀ ਕਿੱਥੇ ਗੁੰਮ ਗਏ ਕੇਰਾਂ। ਯਾਨੀ ਬਾਕੀ ਮੈਂ ਰਵਨੀਤ ਬਿੱਟੂ ਜੀ ਨੂੰ ਵੀ ਰਾਤ ਫੋਨ ਲਾ ਲਿਆ, ਦੁਖੀ ਹੋਏ ਨੇ। ਮੈਂ ਕਿਹਾ ਭਾਜੀ ਬੁੱਢਾ ਨਾਲਾ ਸਾਫ਼ ਕਰਨਾ। ਕਹਿੰਦਾ Teetu baniya, ਮੈਂ ਤਾਂ ਪੈਸੇ ਦੇ ਸਕਦਾ ਵਾਂ, ਜਿੰਨੇ ਤੂੰ ਕਹੇਂਗਾ ਓਨੇ ਪੈਸੇ ਲੈ ਲੈ, ਪਰ ਬੁੱਢਾ ਨਾਲਾ ਤਾਂ ਬਾਈ ਆਮ ਆਦਮੀ ਪਾਰਟੀ ਨੇ ਸਾਫ਼ ਕਰਨਾ ਵਾ, ਆਪਣੀ ਤਾਂ ਸਰਕਾਰ ਹੈ ਨਹੀਂ। 2027 ਦੇ ਵਿੱਚ ਕਹਿੰਦਾ ਜੇ ਸਰਕਾਰ ਆ ਗਈ, ਕਹਿੰਦਾ ਫਿਰ ਆਪਾਂ 100% ਕਹਿੰਦਾ ਕਰਾਂਗੇ। ਕਹਿੰਦਾ ਹੁਣ ਤਾਂ ਕਹਿੰਦਾ ਇੱਕ ਆਹ ਇੱਟ ਦਾ ਰੋੜਾ ਨਹੀਂ ਲਾਉਣ ਦਿੰਦੇ, ਕਹਿੰਦਾ ਆਹ ਇਹਨਾਂ ਦੀ ਗੁੰਡਾਗਰਦੀ ਚੱਲਦੀ ਆ। ਇਸ ਕਰਕੇ ਆ ਅੱਜ ਅਸੀਂ ਜਗਾਉਣ ਆਏ ਆ। ਮੈਂ ਪੱਤਰਕਾਰਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਵਾਂ ਜਿਹੜੇ ਇੱਥੇ ਆਏ ਆ, ਕਿਉਂਕਿ ਤੁਹਾਡੀ ਬਦੌਲਤ ਹੀ ਹੋਣਾ ਵਾ, ਤੁਹਾਡੇ ਬੱਚਿਆਂ ਨੂੰ ਵੀ ਮਿਲਣਾ ਵਾ। ਜਿਹੜੇ ਨਹੀਂ ਆਏ ਉਹਨਾਂ ਦਾ ਡਬਲ ਧੰਨਵਾਦ ਕਰਦਾ ਵਾਂ ਕੇਰਾਂ, ਉਹ ਉਹਨਾਂ ਦਾ ਧੰਨਵਾਦ ਵੀ ਕਰਨਾ ਬਣਦਾ ਵਾ ਕੇਰਾਂ। ਬਾਕੀ ਸਾਨੂੰ ਪਤਾ ਹੀ ਆ, ਲੋਕੀ ਕਹਿੰਦੇ ਹੁੰਦੇ ਆ, ਟੀਟੂ, ਅਸੀਂ ਸਵੇਰ ਦੇ ਨਿਕਲੇ ਹੋਏ ਆ, ਅਸੀਂ ਰੋਟੀ ਖਾਧੀ ਨਹੀਂ ਖਾਧੀ।
ਆਹ ਮਸਲਾ ਨਹੀਂ ਆ। ਅੱਜ ਅਸੀਂ ਜੀ ਬਸ ਉੱਥੋਂ ਮੁੱਲਾਂਪੁਰੋਂ ਨਿਕਲੇ ਹੋਏ ਆ, ਇੱਧਰ ਨੂੰ ਜਾਵਾਂਗੇ ਕਰਾਂ। ਹੁਣ 2-4 ਦਿਨ ਤੱਕ ਹੋਰ ਕੋਈ ਸੱਪ ਕੱਢਾਂਗੇ ਕਰਾਂ। ਅਸੀਂ ਸੋਚਿਆ ਵੀ ਲੋਕਾਂ ਨੂੰ ਜਗਾਇਆ ਹੀ ਹੈ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਿਆ ਹੀ ਕਰਾਂ। ਬਾਕੀ ਕੋਈ ਗੱਲ ਨਹੀਂ, ਪਰਵਾਹ ਕੋਈ ਨਹੀਂ ਕਰਾਂ ਟੀਟੂ ਬਾਣੀ ਨੂੰ ਕਰਾਂ। ਹਾਂਜੀ, ਡੀਸੀ ਸਾਹਿਬ ਮੰਨਣਗੇ ਜੀ ਕਰਾਂ, ਜੇ ਨਹੀਂ ਮੰਨਣਗੇ ਫਿਰ ਕੀ ਹੋ ਜਾਊਗਾ? ਜੇਬ 'ਚ ਤਾਸ਼ ਦੀ ਡੱਬੀ ਆ, ਜੇ ਜੇਲ੍ਹ ਹੋ ਗਈ ਭਾਬੀ ਦੇ ਹੋਰ ਖੇਲਾਂਗੇ ਉੱਥੇ ਬਹਿ ਕੇ, ਤੇ ਫੇਰ ਕੀ ਆ? ਆਹ ਕਫਨ ਪਾਇਆ ਆ, ਜੇ ਮਰ ਗਏ ਕਫਨ ਪਾ ਕੇ ਲਾਸ਼ ਉੱਥੇ ਜਾ ਆਇਓ ਕਰਾਂ, ਲੱਕੜਾਂ ਲੈ ਲਿਓ ਕਰਾਂ ਰਾਮੇ ਦੇ ਆਰੇ ਆਰੇ ਤੋਂ ਕਰਾਂ। ਇਹ 'ਚ ਕੀ ਗੱਲ ਆ, ਮੰਨਣਗੇ ਕਿਉਂ ਨਹੀਂ ਕਰਾਂ?
ਨਹੀਂ, ਬਿੱਟੂ ਜੀ ਕਹਿ ਰਹੇ ਵੀ ਪੈਸੇ ਭੇਜਣੇ ਆ, ਸੈਂਟਰ ਦੀ ਸਰਕਾਰ ਆ, ਸੈਂਟਰ ਸਰਕਾਰ ਕੰਮ ਨਹੀਂ ਕਰਾ ਸਕਦੀ?
ਨਹੀਂ, ਕਿਹੜੇ ਆਪਣੇ Punjab ਦੀ ਸਰਕਾਰ ਦੀ ਕਿ ਆਪਾਂ ਕੁਛ ਨਹੀਂ, ਆਪਾਂ ਪੌਦਾ ਹੀ ਲਾ ਸਕਦੇ ਬਾਈ ਕਰਾਂ, ਪਰ ਪਤਾ ਲੱਗ ਨਹੀਂ ਹੈ ਨਹੀਂ ਇੱਥੇ। ਅਸੀਂ ਤਾਂ ਬਈ ਚੂੜੀ ਚਾੜੀ, ਚੂੜੀ ਚਾੜੀ ਅਸੀਂ ਤਾਂ ਕਸਾਂਗੇ ਕਰਾਂ। ਅਸੀਂ ਤਾਂ ਜੇ ਇਹਨਾਂ ਨੇ ਕੰਮ ਲਾ ਕੀਤਾ ਮੈਂ ਚੂੜੀ ਕਸਾਊਂਗਾ ਕਰਾਂ। ਮੈਂ ਉੱਤੋਂ ਆਰਡਰ ਲਿਆਉਂਗਾ ਇਹਨਾਂ ਦਾ, ਮੈਂ ਚੂੜੀ ਕਸਾ ਸਕਦਾ ਮੈਂ ਤਾਂ ਬਸ, ਲੇਕਿਨ ਕਰਨਾ ਇਹਨਾਂ ਨੇ ਹੈ ਜੀ ਕਰਾਂ। ਦੇਖੋ ਗੱਲ ਸੁਣੋ ਧਿਆਨ।
ਠੀਕ ਹੈ ਜੀ।
ਹਾਂ।